नमस्ते बहनों और भाइयों, मैं आपका दोस्त अमीन सयानी बोल रहा हूँ।
ਇਹ ਜੋ ਤੁਸੀਂ ਆਵਾਜ਼ ਸੁਣੀ, ਅਮੀਨ ਸਯਾਨੀ ਜੀ ਦੀ ਸੀ। ਆਪਣੀ ਆਵਾਜ਼ ਨਾਲ ਇਹਨਾਂ ਸ਼ਬਦਾਂ 'ਚ ਜਾਨ ਭਰਨ ਵਾਲੇ ਅਮੀਨ ਸਯਾਨੀ ਜਦ ਰੇਡੀਓ ਤੇ ਬਿਨਾਕਾ ਗੀਤਮਾਲਾ ਸ਼ੁਰੂ ਕਰਦੇ ਸੀ ਤਾਂ ਹਰ ਬੁੱਧਵਾਰ ਰਾਤ ਅੱਠ ਵਜੇ ਸਮਾਂ ਰੁਕ ਜਾਂਦਾ ਸੀ ਤੇ ਲੋਕ ਰੇਡੀਓ ਸਾਹਮਣੇ ਬੈਠ ਜਾਂਦੇ ਸੀ। ਬਿਆਲੀ ਸਾਲ ਤੱਕ ਆਪਣੀ ਸ਼ਾਨਦਾਰ ਆਵਾਜ਼ ਵਾਲੇ ਅਮੀਨ ਸਯਾਨੀ ਤੋਂ ਜਦ ਉਹਨਾਂ ਦੀ ਆਵਾਜ਼ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
अच्छा, आपने कहा कि ये आवाज़ गॉड गिफ्ट है या खुद पाई, तो भाई राज की बात बताऊं, मेरी आवाज़ कभी अच्छी थी ही नहीं। मैं तो बस जो सोचता हूँ, जो समझता हूँ, जो थोड़ी बहुत सूझबूझ है मुझ में, जो दिल की बात है वो मैं कहता हूँ। कोशिश यही रहती है कि दिल की बात दिल से दिल तक पहुँचे, और यही मेरी अब तक कामयाबी जो भी थोड़ी बहुत है उसका राज है।
ਅੱਜ ਸ਼ਾਨਦਾਰ ਆਵਾਜ਼ ਵਾਲੇ ਅਮੀਨ ਸਯਾਨੀ ਨੇ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਰੇਡੀਓ ਦੇ ਰਾਜਾ ਕਹਾਉਣ ਵਾਲੇ ਅਮੀਨ ਸਯਾਨੀ ਦਾ ਇਕਿਆਨਵੇਂ ਸਾਲ ਦੀ ਉਮਰ 'ਚ ਦੇਹਾਂਤ ਹੋ ਗਿਆ। ਵੀਹ ਫਰਵਰੀ ਰਾਤ ਨੂੰ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਨੇ ਅੰਤਿਮ ਸਾਹ ਲਏ। ਅਮੀਨ ਸਯਾਨੀ ਦਾ ਜਾਣਾ ਰੇਡੀਓ ਦੀ ਦੁਨੀਆ 'ਚ ਇੱਕ ਯੁੱਗ ਦਾ ਅੰਤ ਹੈ, ਕਿਉਂਕਿ ਇੱਕ ਦੌਰ 'ਚ ਰੇਡੀਓ ਦਾ ਮਤਲਬ ਹੀ ਅਮੀਨ ਸਯਾਨੀ ਮੰਨਿਆ ਜਾਂਦਾ ਸੀ। ਅਮੀਨ ਸਯਾਨੀ ਨੇ ਆਪਣਾ ਕਰੀਅਰ ਇੰਗਲਿਸ਼ ਬ੍ਰੋਡਕਾਸਟਰ ਦੇ ਤੌਰ ਤੇ ਸ਼ੁਰੂ ਕੀਤਾ ਸੀ। ਫਿਰ ਅਮੀਨ ਰੇਡੀਓ ਸਿਲੋਨ ਨਾਲ ਜੁੜੇ, ਜਿੱਥੇ ਉਹਨਾਂ ਦੇ ਪ੍ਰੋਗਰਾਮ ਬਿਨਾਕਾ ਗੀਤਮਾਲਾ ਨੇ ਸਾਰੇ ਰਿਕਾਰਡ ਤੋੜ ਦਿੱਤੇ। ਬਿਨਾਕਾ ਗੀਤਮਾਲਾ ਭਾਰਤੀ ਫਿਲਮ ਸੰਗੀਤ ਦਾ ਸਭ ਤੋਂ ਪਹਿਲਾ ਕਾਊਂਟਡਾਊਨ ਸ਼ੋਅ ਸੀ, ਜਿਸ 'ਚ ਹਫ਼ਤੇ ਦੇ ਟੌਪ ਸੱਤ ਗੀਤ ਸੁਣਾਏ ਜਾਂਦੇ ਸੀ, ਪਰ ਲੋਕ ਗਾਣਿਆਂ ਤੋਂ ਜ਼ਿਆਦਾ ਅਮੀਨ ਸਯਾਨੀ ਦੀ ਆਵਾਜ਼ ਸੁਣਨ ਲਈ ਬੇਕਰਾਰ ਰਹਿੰਦੇ ਸੀ। ਬਿਨਾਕਾ ਗੀਤਮਾਲਾ ਬਿਆਲੀ ਸਾਲ ਚੱਲਿਆ ਤੇ ਅਮੀਨ ਸਯਾਨੀ ਇਸ ਦੀ ਆਵਾਜ਼ ਬਣੇ ਰਹੇ। ਅਮੀਨ ਸਯਾਨੀ ਦੇ ਨਾਂ ਤੇ ਚੁਰੰਜਾ ਹਜ਼ਾਰ ਤੋਂ ਵੱਧ ਰੇਡੀਓ ਪ੍ਰੋਗਰਾਮਾਂ ਨੂੰ ਪ੍ਰੋਡਿਊਸ, ਕੰਪੋਜ਼ ਤੇ ਵੌਇਸ ਓਵਰ ਦੇਣ ਦਾ ਰਿਕਾਰਡ ਦਰਜ ਕੀਤਾ ਗਿਆ ਹੈ ਤੇ ਉੱਨੀ ਹਜ਼ਾਰ ਜਿੰਗਲ ਲਈ ਆਵਾਜ਼ ਦੇਣ ਲਈ ਵੀ ਉਹਨਾਂ ਨੂੰ Limca Book of World Record 'ਚ ਉਹਨਾਂ ਦਾ ਨਾਂ ਦਰਜ ਕੀਤਾ ਗਿਆ ਹੈ। ਰੇਡੀਓ ਦੀ ਦੁਨੀਆ 'ਚ ਆਪਣਾ ਯੋਗਦਾਨ ਦੇਣ ਲਈ ਦੋ ਹਜ਼ਾਰ ਨੌਂ 'ਚ ਪਦਮ ਸ਼੍ਰੀ ਨਾਲ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਅਮੀਨ ਸਯਾਨੀ ਭਾਵੇਂ ਇਸ ਦੁਨੀਆ 'ਚ ਨਹੀਂ ਰਹੇ, ਪਰ ਉਹਨਾਂ ਦੀ ਯਾਦ ਹਮੇਸ਼ਾ ਜ਼ਿੰਦਾ ਰਹੇਗੀ।